ਐਨਐਮਸੀ ਨੇ ਮੈਨੂੰ 30 ਜਨਵਰੀ ਨੂੰ ਧਿਆਨ ਦੇ ਵਿੱਚ ਲਿਆਂਦਾ। ਉਹਨਾਂ ਨੇ ਸਟੋਰ ਦੀ ਇੰਸਪੈਕਸ਼ਨ ਕੀਤੀ ਤੇ ਜਿੱਥੇ ਜਾ ਕੇ ਉਹਨਾਂ ਨੂੰ ਜੋ ਇੱਥੋਂ ਸਮਾਨ ਇਸ਼ੂ ਹੋਇਆ ਸੀ, ਉਹ ਡਿਸਪੋਜ਼ਲ ਯਾਰਡ ਦੇ ਵਿੱਚ ਨਹੀਂ ਮਿਲਿਆ। ਤਾਂ ਉੱਥੇ ਜੋ ਮੌਕੇ ਤੇ ਉਹਨਾਂ ਨੇ ਅਫਸਰਾਂ ਨੂੰ, ਜਿਹੜਾ ਇੱਕ ਸਟੋਰ ਕੀਪਰ ਸੀਗਾ, ਜੇਈ ਸੀਗਾ, ਐਸਡੀਓ ਸੀਗਾ, ਉਹਨਾਂ ਨੂੰ ਬੁਲਾ ਕੇ ਇਹਦੇ ਬਾਰੇ ਪੁੱਛਿਆ ਤੇ ਉਹਨਾਂ ਨੇ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ। ਤਾਂ ਇਮੀਡੀਏਟਲੀ ਐਸਸੀ ਸਾਹਿਬ ਨੇ ਮੈਨੂੰ ਰਿਪੋਰਟ ਕੀਤਾ ਕਿ ਇਸ ਤਰ੍ਹਾਂ ਦਾ ਇਹ ਮਾਮਲਾ ਹੈਗਾ। ਉਹ ਸਾਡੇ ਧਿਆਨ ਦੇ ਵਿੱਚ ਆਇਆ ਉਸ ਦੇ ਉੱਤੇ ਕਿ ਕਿਉਂਕਿ ਗੰਭੀਰ ਮਸਲਾ ਹੈਗਾ ਤੇ ਉਹਦੇ ਵਿੱਚ ਅਸੀਂ ਇਮੀਡੀਏਟਲੀ ਜਿਹੜਾ ਸਟਾਫ ਜਿਹੜਾ ਸੀਗਾ, ਉਹਨੂੰ ਸਸਪੈਂਡ ਜਿਹੜਾ ਕੀਤਾ ਹੈਗਾ।
ਸਰ, ਕਿੰਨੇ ਲੋਕ ਸਸਪੈਂਡ ਕੀਤੇ?
ਉਹਦੇ 'ਚ ਤਿੰਨ ਬੰਦੇ ਹੈਗੇ ਆ। ਦੋਵਾਂ ਦੀ ਜਿਹੜੀ ਪਾਵਰ ਆ, ਜੇਈ ਦੀ ਤੇ ਸਟੋਰ ਕੀਪਰ ਦੀ, ਮੇਰੇ ਕੋਲੇ ਸੀਗੀ, ਉਹ ਮੈਂ ਕਰ ਦਿੱਤੀ ਆ। ਔਰ ਇੱਕ ਜਿਹੜਾ ਐਸਡੀਓ, ਕਿਉਂਕਿ ਗਜ਼ਟਿਡ ਅਧਿਕਾਰੀ ਆ, ਉਹਦੀ ਜਿਹੜੀ ਰਿਕਮੈਂਡੇਸ਼ਨ ਕਰਕੇ ਮੈਂ ਸਸਪੈਂਸ਼ਨ ਦੀ ਬੋਰਡ ਆਫਿਸ ਨੂੰ ਭੇਜ ਦਿੱਤਾ ਔਰ ਬੋਰਡ ਆਫਿਸ ਤੋਂ ਹੀ ਹੋ ਸਕਦਾ ਅੱਜ ਆਰਡਰ ਉਹ ਜਾਰੀ ਹੋ ਜਾਣਗੇ। ਉਹ ਇਸ ਕਰਕੇ ਕਿ ਉਹ ਜਿਹੜੀ ਕੋਈ ਇਹਦੇ 'ਚ ਸ਼ਾਮਿਲ ਕਰਨੀ ਆ ਤੇ ਉਹ ਵਿੱਚ ਆਪਣਾ ਉਹ ਨਾ ਕੁਝ ਕਰ ਸਕਣ। ਔਰ ਇਸ ਤੋਂ ਇਲਾਵਾ ਜੋ ਐਸਸੀ ਸਾਹਿਬ ਨੇ ਇੱਕ ਕਮੇਟੀ ਵੀ ਸਾਡੀ ਜਿਹੜੀ ਇਨਕੁਆਇਰੀ ਕਮੇਟੀ ਬਣ ਗਈ ਆ, ਉਹਨੂੰ 4 ਦਿਨ ਦਾ ਟਾਈਮ ਦਿੱਤਾ ਹੈਗਾ ਵੀ ਉਹ 4 ਦਿਨ ਦੇ ਵਿੱਚ ਵਿੱਚ ਉਹਨਾਂ ਦੀ ਰਿਪੋਰਟ ਆ ਜਾਏਗੀ। ਇਸ ਤੋਂ ਇਲਾਵਾ ਜਿਹੜੀਆਂ ਇੰਸਟਰਕਸ਼ਨ ਜਿਹੜੀਆਂ ਜਾਰੀ ਕਰ ਦਿੱਤੀਆਂ ਗਈਆਂ ਸੀਗੀਆਂ ਕਿ ਪੁਲਿਸ ਨੂੰ ਵੀ ਇਹ ਕੇਸ ਜਿਹੜਾ ਦੇ ਦਿੱਤਾ ਜਾਵੇ ਤੇ ਉਹ ਜਿਹੜਾ ਕੇਸ ਵੀ ਸਾਡੇ ਜਿਹੜਾ ਐਕਸੀਅਨ ਮਕੈਨੀਕਲ ਉਹਦੇ ਤੇ।
ਸਰ, ਜਿਹੜੇ ਤਿੰਨ ਲੋਕ ਤੁਸੀਂ ਦੱਸੇ, ਉਹਨਾਂ ਦੇ ਨਾਮ ਤੁਸੀਂ ਦੱਸ ਸਕਦੇ ਹੋ ਤਾਂ?
ਹਾਂਜੀ, ਆਪਣਾ ਐਸਡੀਓ ਜਿਹੜਾ ਸਤਿੰਦਰ ਸਿੰਘ ਹੈਗਾ ਔਰ ਵਿਕਾਸ ਜਿਹੜਾ ਹੈਗਾ ਉਹ ਜੇਈ ਹੈਗਾ ਔਰ ਮਨਜੀਤ ਜਿਹੜਾ ਸਟੋਰ ਕੀਪਰ ਹੈ।
ਸਰ, ਐਸੀ ਵੀ ਚਰਚਾਵਾਂ ਆਈਆਂ ਕਿ ਐਸੀ ਵੀ ਤੁਹਾਡੇ ਕੋਲ ਚਰਚਾਵਾਂ ਆਈਆਂ ਕੋਈ?
ਉਹ ਦੇਖੋ, ਇਹ ਮੈਂ ਮੌਕੇ ਤੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉੱਥੇ ਵਿਜ਼ਿਟ ਵੀ ਕੀਤਾ ਸੀਗਾ ਵਰਕਸ਼ਾਪ ਦਾ ਗੇਟ ਵਗੈਰਾ, ਉੱਥੇ ਪੂਰਾ ਰਿਕਾਰਡ ਨੂੰ ਚੈੱਕ ਕੀਤਾ ਵੀ ਐਂਟਰੀਆਂ ਵਗੈਰਾ ਕੀ ਹੈਗੀਆਂ ਰਜਿਸਟਰਸ ਦੇ ਵਿੱਚ ਹੈ। ਉਸ ਦਿਨ ਵੀ ਇਹ ਦੱਸਿਆ ਗਿਆ ਕਿ ਇਹ ਜਿਹੜਾ ਕੈਮਰਾ ਜਿਹੜਾ ਇਹ ਚੱਲਦਾ ਨਹੀਂ ਹੈਗਾ ਤੇ ਬਾਕੀ ਜਿਹੜਾ ਜਾਂਚ ਦਾ ਵਿਸ਼ਾ ਹੈਗਾ, ਪੁਲਿਸ ਵੀ ਜਾਂਚ ਕਰ ਰਹੀ ਹੈ, ਸਾਡੀ ਵਿਭਾਗੀ ਕਮੇਟੀ ਉਹ ਵੀ ਜਾਂਚ ਕਰ ਰਹੀ ਹੈ, ਉਹਦੇ ਵਿੱਚ ਇਹ ਸਾਰੇ ਤੱਥ ਜਿਹੜੇ ਪਤਾ ਲੱਗ ਜਾਣਗੇ।
ਤੇ ਸਰ, ਐਡਾ ਬੜਾ ਥੋੜਾ ਲਾ ਕੇ ਉਹ ਇਹਨਾਂ ਨੂੰ ਹਾਇਰ ਨਹੀਂ ਕਰਦੇ ਜਾਂ ਇਹਨੂੰ ਕਰਦੇ ਨਹੀਂ ਆ?
ਬੇਸਿਕਲੀ ਕਿ ਜਿਹੜਾ ਇੱਥੇ ਜਿਵੇਂ ਵਰਕਸ਼ਾਪ ਦੇ ਵਿੱਚ ਜਿਹੜਾ ਗੇਟ ਦੇ ਉੱਤੇ ਇੱਕ ਸਿਸਟਮ ਬਣਿਆ ਹੋਇਆ ਸਮਾਨ ਦਾ ਆਉਣ ਦਾ ਜਾਣ ਦਾ ਜਿਹੜਾ, ਤਾਂ ਜੋ ਗੇਟ ਕੀਪਰ ਜਿਹੜਾ ਉਹ ਦੇਖਦਾ ਹੈਗਾ, ਐਂਟਰੀ ਕਰਦਾ ਹੈਗਾ, ਉਹ ਸਾਡਾ ਪੁਰਾਣਾ ਸਿਸਟਮ ਇਹੀ ਚੱਲ ਰਿਹਾ ਹੈਗਾ, ਕਿਉਂਕਿ ਇੰਡੀਪੈਂਡੈਂਟ ਕੋਈ ਸਿਕਿਉਰਿਟੀ ਫੋਰਸ ਵਗੈਰਾ ਸਾਡੇ ਵਰਕਸ਼ਾਪ ਗੇਟਾਂ ਦੇ ਉੱਤੇ ਜਿਹੜੇ ਡਿਪਿਊਟ ਨਹੀਂ ਹੈਗੇ। ਬਟ ਹੁਣ ਅਸੀਂ ਇੱਕ ਹੋਰ ਸਿਸਟਮ ਨੂੰ ਹੋਰ ਸੁਧਾਰ ਕਰਨ ਵਾਸਤੇ, ਅੱਗੇ ਤੋਂ ਇਹੋ ਜਿਹੀ ਚੀਜ਼ਾਂ ਨਾ ਹੋਣ, ਇੱਕ ਤਾਂ ਸਾਰਿਆਂ ਨੂੰ ਇੰਸਟਰਕਸ਼ਨ ਜਾਰੀ ਕੀਤੀਆਂ ਹੋਈਆਂ, ਐਕਸੀਅਨਸ ਵੀ ਸਾਰਿਆਂ ਨੂੰ ਕਿਹਾ ਹੈਗਾ ਕਿ ਤੁਸੀਂ ਵਿਜੀਲੈਂਟ ਰਹੋ ਤਾਂ ਜੋ ਫਿਊਚਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਚੀਜ਼ ਨਾ ਹੋਵੇ। ਆਪਣੇ ਆਪਣੇ ਏਰੀਏ ਦੇ ਵਿੱਚ ਆਪਣੇ ਥੱਲੇ ਜਿੰਨੇ ਵੀ ਤੁਹਾਡੇ ਆਪਣਾ ਸਟਾਫ ਹੈਗਾ, ਉਹਦੇ ਉੱਤੇ ਵਿਜੀਲੈਂਟ ਰਹੋ। ਔਰ ਇਸ ਤੋਂ ਇਲਾਵਾ ਜਿਹੜੀਆਂ ਜਨਰਲ ਇੰਸਟਰਕਸ਼ਨ ਜਿਹੜੀਆਂ ਹੁੰਦੀਆਂ ਕਿ ਜਿਵੇਂ ਸਟੋਰਾਂ ਨੂੰ ਜਿਵੇਂ ਚੈੱਕ ਕਰਨਾ, ਹੋਰ ਕਰਨਾ, ਤੇ ਇਹ ਪ੍ਰੈਜ਼ੈਂਸ ਜਿਹੜੀ ਆਪਣੀ ਵਧਾਈ ਜਾਵੇ ਔਰ ਜਿਹੜੀਆਂ ਫਰੀਕੁਐਂਟਲੀ ਜਿਹੜੀਆਂ ਇੰਸਪੈਕਸ਼ਨ ਚੈਕਿੰਗ ਜਿਹੜੀਆਂ ਐਕਸੀਅਨ ਐਸਸੀ ਲੈਵਲ ਤੇ ਵੀ ਹੋਣ, ਠੀਕ ਹੈ। ਇਹ ਸਾਰੇ ਇੰਸਟਰਕਸ਼ਨ ਜਿਹੜੀਆਂ ਜਾਰੀ ਕਰ ਦਿੱਤੀਆਂ ਗਈਆਂ।
ਸਰ, ਇਹ ਅਮਾਉਂਟ ਦੀ ਹੋ ਗਈ ਹੈ ਵੀ ਕਿੰਨੀ ਅਮਾਉਂਟ ਦੀ ਜਿਹੜੀ ਚੋਰੀ ਆ?
ਨਹੀਂ, ਅਮਾਉਂਟ ਦਾ ਹਜੇ ਨਹੀਂ ਕੁਝ ਵੀ ਹੋਇਆ।
ਇਹ weight ਕਿੰਨਾ ਸੀਗਾ, ਕਿੰਨਾ weight ਸੀ, ਇਹਦੇ ਬਾਰੇ ਕੋਈ ਜਾਣਕਾਰੀ ਹੋਵੇ?
ਜਿਹੜਾ weight ਦਾ ਨਹੀਂ ਹੈ, ਨੰਬਰ ਹੈਗੇ ਆ 24 ਬਲਾਕ ਜਿਹੜੇ ਹੈਗੇ, ਇਹ ਧਿਆਨ ਚ ਆਇਆ ਹੈਗਾ। ਤੇ ਬਾਕੀ ਉਹਦੇ weight ਦੇ ਹਿਸਾਬ ਨਾਲ ਜਾਂ ਕਿਸ ਰੇਟ ਤੇ ਆ, ਵੈਦਰ ਉਹ ਸਕ੍ਰੈਪ ਸੀ ਜਾਂ ਕੀ ਸੀਗਾ, ਤੇ ਅਮਾਉਂਟ ਦੇ ਬਾਰੇ ਮੈਂ ਕਲੈਰੀਫਿਕੇਸ਼ਨ ਨਹੀਂ ਹਜੇ ਹੈਗੀ ਕੀ ਹੈ। ਇਹ ਕਮੇਟੀ ਦੀ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੇਗਾ।